ਜਿੰਨੇ ਕਿਸਾਨ ਸ਼ਹੀਦ ਹੋਏ ਆ, ਸਾਰਿਆਂ ਤੇ ਕੱਲੇ ਕੱਲੇ ਤੇ ਮੈਂ 302 ਦਾ ਪਰਚਾ, ਚਾਹੇ ਮੈਨੂੰ ਕੋਰਟ ਜਾ ਕੇ ਨਾ ਦਰਜ ਕਰਾਉਣਾ ਪਵੇ, ਇਹਨਾਂ ਤੇ ਕਤਲ ਦਾ ਮੁਕੱਦਮਾ ਦਰਜ ਕਰਾਊਂ। ਇਹਦੇ ਨਾਲ ਸਰਕਾਰਾਂ ਤੇ ਅਸਰ ਪਵੇ ਨਾ ਪਵੇ, ਪਰ ਜਿਹੜੇ ਲੋਕ ਨੇ ਯਾਰ, ਬਹੁਤ ਲੋਕਾਂ ਨੇ ਵੱਡੇ ਵੱਡੇ ਡਿਸਟੈਂਸ ਤੈਅ ਕਰਕੇ ਆਪਣੇ ਕਿਸੇ ਦੇ ਵਿਆਹ ਤੇ ਜਾਣਾ ਹੁੰਦਾ, ਕਿਸੇ ਨੇ ਬੱਚਿਆਂ ਨੂੰ ਛੁੱਟੀਆਂ 'ਚ ਆਪਣੇ ਉਹਨਾਂ ਨੂੰ ਕਿਤੇ ਸੈਰ ਕਰਾਉਣ ਜਾਣਾ ਪੈਂਦਾ ਏ। ਤੇ ਵਿਰੋਧ ਕਰਨ ਦੇ ਬੜੇ ਤਰੀਕੇ ਨੇ। ਅਸੀਂ ਇਹਨਾਂ ਵਰਗੇ ਨਹੀਂ ਵੀ ਕਿੱਲ ਲਾ ਦਈਏ ਕਿਸਾਨਾਂ ਦੇ ਮੂਹਰੇ, ਲਾਲ ਕਿਲੇ ਵਾਂਗੂ ਕਿਲਾਬੰਦੀ ਕਰ ਦਈਏ ਕਿਸਾਨਾਂ ਦੇ ਮੂਹਰੇ। ਅਸੀਂ ਇਹਨਾਂ ਵਾਂਗੂ ਨਹੀਂ। ਅਸੀਂ ਰਾਮਲੀਲਾ 'ਚ ਰਾਮ ਨਾਲ ਬੈਠੇ, ਇੱਕ ਦਿਨ ਵੀ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ। ਇਹ ਫਰਕ ਆ ਲੋਕਤੰਤਰ ਦੇ ਵਿੱਚ ਕਾਂਗਰਸ ਪਾਰਟੀ ਦਾ ਤੇ ਇੱਕ ਪਾਸੇ ਤਾਨਾਸ਼ਾਹ ਬੀਜੇਪੀ ਦਾ। ਬੀਜੇਪੀ ਦਾ ਇੱਕ ਇੱਕ ਕਾਰਜਕਰਤਾ, ਇੱਕ ਇੱਕ ਲੀਡਰ ਉਹ ਸ਼ਹੀਦਾਂ ਦਾ, ਉਹ ਦੇਸ਼ ਪ੍ਰਤੀ ਪਿਆਰ ਦਾ ਉਹ ਮੁੱਲ ਪਾਉਂਦਾ ਏ। ਇੰਨਾ ਬੀਜੇਪੀ ਨੇ ਮੈਨੂੰ ਪਿਆਰ ਦਿੱਤਾ, ਮੈਂ ਕਦੇ ਵੀ ਇਹ ਪਿਆਰ ਇਹਨਾਂ ਦਾ ਭੁੱਲ ਨਹੀਂ ਸਕਦਾ। ਤੁਸੀਂ ਤਾਂ ਐਵੇਂ ਹੀ ਜੈਲਸ ਕਰੀ ਜਾਂਦੇ ਸੀ, ਤੁਸੀਂ ਤਾਂ ਐਵੇਂ ਹੀ ਸੜੀ ਜਾਂਦੇ ਹੋ।
मार साले का खोपड़ी तोड़, खोपड़ी तोड़ साले।